ਬਹੁਤ ਵੱਡਾ ਪਰਮੇਸ਼ਵਰ ਦਾ ਭਾਰੀ ਮਹਾ ਸਾਮਰਥ ਦਾ ਜਾਹੋ ਜਲਾਲ ਨਾਲ ਪਰਮੇਸ਼ਵਰ ਉਤਰ ਰਿਹਾ ਉਸ ਫਿਰੋਜ਼ਪੁਰ ਛਾਉਣੀ ਦੀ ਦਾਣਾ ਮੰਡੀ ਦੇ ਅੰਦਰ।
ਹਾਲੇਲੂਇਆ।
ਔਰ ਜਿੰਨੇ ਨਹੀਂ ਵੀ ਕਦੀ ਚਮਤਕਾਰ ਪਾਇਆ, ਉਹ ਵੀ ਚਮਤਕਾਰ ਪਾਊਗਾ ਉਹ ਦਿਨ, ਕਿਉਂਕਿ ਪਰਮੇਸ਼ਵਰ ਜਦੋਂ ਜਦੋਂ ਵੀ ਪੁਰਾਣੇ ਸਮੇਂ 'ਚ ਕਾਨਾ ਗਲੀਲ 'ਚ ਗਏ, ਨਾਸਰਤ 'ਚ ਗਏ, ਗਰਸੇਨੀਆਂ 'ਚ ਗਏ, ਉਹਨਾਂ ਨੇ ਵੱਡੇ ਵੱਡੇ ਕੰਮ ਕੀਤੇ ਐ। ਉਹ ਸਾਮਰੀਆ ਦੇ ਵਿੱਚ ਗਏ ਤੇ ਸਾਮਰੀਆ ਨੂੰ ਛੁਡਾਇਆ ਉਹਨਾਂ ਨੇ ਬੜੇ ਵੱਡੇ ਤਰੀਕੇ ਦੇ ਨਾਲ। ਹੁਣ ਉਸੇ ਤਰ੍ਹਾਂ ਨਾਲ ਉਹ ਫਿਰੋਜ਼ਪੁਰ ਦੇ ਵਿੱਚ ਆ ਰਹੇ ਹੈ। ਔਰ ਜਿੰਨੇ ਅੱਜ ਤੱਕ ਚਮਤਕਾਰ ਨਹੀਂ ਪਾਇਆ, ਤੁਹਾਨੂੰ ਸਾਲਾਂ ਹੋ ਗਏ ਮਸੀਹਤ ਦੇ ਅੰਦਰ, ਉਹ ਚਮਤਕਾਰ ਪਾਉਣਗੇ। ਔਰ ਉਹਦੇ ਵਚਨ ਉੱਥੇ ਪੂਰੇ ਹੋਣਗੇ ਜਿਹੜੇ ਆਪਾਂ ਬੋਲਦੇ ਆ ਕਿ ਮਹਾ ਅਭਿਸ਼ੇਕ ਉਤਰਿਆ, ਵੱਡੇ ਵੱਡੇ ਕੰਮ ਹੋਣਗੇ। ਜਿਹੜੇ ਜਿਹੜੇ ਚਿਰਾਂ ਤੋਂ ਨੇ ਜਕੜੇ ਪਏ, ਉਹ ਪਲਾਂ 'ਚ ਆਜ਼ਾਦ ਹੋ ਜਾਣਗੇ। ਫਿਰੋਜ਼ਪੁਰ ਆਜ਼ਾਦ ਹੋਏਗਾ। ਉਹ ਸਾਰੇ ਪਰਮੇਸ਼ਵਰ ਦੇ ਮੰਨਣ ਵਾਲੇ ਜਿਹੜੇ ਮੰਨਦੇ ਵੀ ਆ ਪਰ ਫਸੇ ਹੋਏ ਆ।